ਬਠਿੰਡਾ ਦੇ ਸਿਵਲ ਲਾਈਨ ਏਰੀਏ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਨੂੰ ਸ਼ਰਾਰਤੀ ਅਨਸਰਾਂ ਨੇ ਬਣਾਇਆ ਨਿਸ਼ਾਨਾ, ਕੀਤੀ ਸ਼ੀਸ਼ਿਆਂ ਦੀ ਭੰਨਤੋੜ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾ ਰਹੀ ਜਾਂਚ ਪੜਤਾਲ। ਮਿਲੀ ਜਾਣਕਾਰੀ ਮੁਤਾਬਕ ਸਿਵਲ ਲਾਈਨ ਏਰੀਏ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਬੀਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਪੱਥਰਬਾਜ਼ੀ ਕਰਕੇ ਗੁਰਦੁਆਰਾ ਸਾਹਿਬ ਦੇ ਖਿੜਕੀਆਂ ਤੇ ਲੱਗੇ ਸ਼ੀਸ਼ੇ ਆਦਿ ਦੀ ਭੰਨਤੋੜ ਕੀਤੀ ਗਈ। ਘਟਨਾ ਦੀ ਸੂਚਨਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕੈਮਰੇ ਆਦਿਆਂ ਦੀ ਪੜਤਾਲ ਕੀਤੀ ਜਾ ਰਹੀ ਹੈ। ਇਸ ਬਾਬਤ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੂਚਨਾ ਮਿਲਣ ਤੇ ਤੁਰੰਤ ਹੀ ਪੁਲਿਸ ਦੇ ਵੱਲੋਂ ਘਟਨਾਸਥਲ ਤੇ ਪਹੁੰਚਿਆ ਗਿਆ ਅਤੇ ਹਰ ਤੱਥ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਆਦਿ ਚੈੱਕ ਕਰਨ ਤੇ ਪਤਾ ਲੱਗਿਆ ਹੈ ਕਿ ਇੱਕ ਵਿਅਕਤੀ ਬਾਹਰਲੇ ਪਾਸੇ ਆਇਆ ਸੀ ਅਤੇ ਪੱਥਰ ਆਦਿ ਮਾਰ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੇ ਆਧਾਰ ਤੇ ਪੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਫਿਲਹਾਲ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਜਲਦ ਦੋਸ਼ੀ ਨੂੰ ਫੜ ਕੇ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਘਟਨਾ ਬਾਰੇ ਤਾਂ ਕੁਛ ਪਤਾ ਨਹੀਂ ਜੀ ਮੈਨੂੰ। ਸਵੇਰੇ ਮੈਂ ਆਪਣੇ ਘ- ਘਰੇ ਸੀਗਾ, ਆਪਣੇ ਪ੍ਰਕਾਸ਼ ਸਿੰਘ ਸੇਵਾਦਾਰ, ਇਹਨੇ ਜਦੋਂ ਆਪਣੇ ਦਰਬਾਰ ਸਾਹਿਬ ਆਇਆ ਇਹ ਖੋਲ੍ਹਣ ਵਾਸਤੇ, ਇਹਨਾਂ ਨੇ ਪੰਜ ਵਜੇ ਮੈਨੂੰ ਫੋਨ ਕੀਤਾ ਕਿ ਦੋਨੇ ਪਾਸੇ ਨੂੰ ਸ਼ੀਸ਼ੇ ਟੁੱਟੇ ਹੋਏ ਨੇ, ਇੱਟ ਮਾਰ ਕੇ ਕਿਸੇ ਨੇ ਸ਼ੀਸ਼ੇ ਤੋੜ ਦਿੱਤੇ।
ਜੀ, ਤੇ ਇਹ ਇੱਕ ਉਧਰ ਸੀਸੀਟੀਵੀ ਫੁਟੇਜ ਦੇ ਵਿੱਚ ਕਿਆ ਇੱਥੇ ਆਇਆ ਕੋਈ ਚੀਜ਼ ਕੈਮਰੇ ਦੇ ਵਿੱਚ?
ਹਾਂ, ਸੀਸੀ ਫੁਟੇਜ ਦੇ ਵਿੱਚ ਆਏ ਸੀ ਪੁਲਿਸ ਵਾਲੇ। ਸੀਸੀ ਫੁਟੇਜ ਦੇ ਵਿੱਚ ਜੀ ਇੱਧਰੋਂ ਸਾਹਮਣੇ ਮੇਨ ਸੜਕ ਵੱਲੋਂ ਲੜਕਾ ਆਉਂਦਾ ਇੱਕ, ਸਿਰੋਂ ਮੋਨਾ ਹੈ, ਉਹਦੇ ਹੱਥ ਦੋ ਰੋੜੇ ਨੇ ਇੱਟਾਂ ਦੇ।
ਜੀ।
ਪਹਿਲਾਂ ਇੱਧਰ ਸੱਜੇ ਪਾਸੇ ਮਾਰ ਗਿਆ, ਫਿਰ ਦੋ ਰੋੜੇ ਹੋਰ ਚੱਕੇ ਇੱਟਾਂ ਦੋ, ਫਿਰ ਸੱਜੇ ਪਾਸੇ ਮਾਰ ਗਿਆ, ਫਿਰ ਭੱਜ ਗਿਆ ਜੀ ਬਸ।
ਜੀ। ਬਾਬਾ ਜੀ, ਪੁਲਿਸ ਵਾਲੇ ਆਏ?
ਹਾਂਜੀ।
ਪੁਲਿਸ ਵਾਲੇ ਕੀ ਕਹਿੰਦੇ ਇੱਥੇ?
ਪੁਲਿਸ ਵਾਲੇ ਬਸ ਕਹਿੰਦੇ ਉਹ ਹਾਰਡ ਡਿਸਕ ਲੈ ਗਏ ਨੇ, ਅਸੀਂ ਕਹਿੰਦੇ ਪੂਰਾ ਖੰਗਾਲ ਕੇ ਦੇ- ਸਭ ਕੁਝ ਦੇਖਦੇ ਹਾਂ ਵੀ ਕੀ ਹੋਇਆ, ਕੀ ਨਹੀਂ, ਕਿਵੇਂ ਹੋਇਆ।
ਅੱਛਾ ਜੀ।
ਅਸੀਂ ਕਹਿੰਦੇ ਆਪਣੇ ਹਸਪਤਾਲ ਦੇ ਵਿੱਚੋਂ ਵੀ, ਉੱਥੋਂ ਵੀ ਅਸੀਂ ਉਹਨਾਂ ਦੇ ਕੈਮਰੇ ਚੈੱਕ ਕਰਾਂਗੇ, ਉੱਥੋਂ ਪਤਾ ਲੱਗੇ ਕੌਣ ਬੰਦਾ ਕਿੱਧਰੋਂ ਆਇਆ, ਕਿੱਧਰ ਗਿਆ।
ਜੀ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਬਾ ਜੀ, ਤੁਸੀਂ ਅੱਗੇ ਕੀ ਕਾਰਵਾਈ ਚਾਹੁੰਦੇ ਹੋ ਇਹਦੇ ਪ੍ਰਤੀ?
ਅਸੀਂ ਤਾਂ ਇਹ ਕਾਰਵਾਈ ਚਾਹੁੰਦੇ ਜੀ ਵੀ ਉਨ- ਉਹਨਾਂ ਨੂੰ ਲੱਭ ਕੇ ਪਤਾ ਕਰਕੇ ਉਹਨਾਂ ਦਾ ਸਖਤ ਤੋਂ ਸਖਤ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਜੀ।
ਬਿਲਕੁਲ ਜੀ।
ਅੱਗੇ ਤੋਂ ਕੋਈ ਇਹੋ ਜਿਹਾ ਘਟਨਾ ਨਾ ਵਾਪਰੇ ਜੀ।
ਦੇਖੋ, ਮਾੜੇ ਅਨਸਰ ਹੈਗੇ ਆ ਜਿਹੜੇ ਕਿ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ।
ਹਾਂਜੀ ਹਾਂ ਹਾਂ ਹਾਂਜੀ।
ਗੁਰਦੁਆਰਾ ਸਾਹਿਬ ਤਾਂ ਲੋਕੀ ਮ- ਮੱਥਾ ਟੇਕਣ ਆਉਂਦੇ ਆ, ਤੇ ਲੋਕੀ ਜਿਹੜੇ ਸ਼ੀਸ਼ੇ ਭੰਨਦੇ ਆ, ਇਹਨਾਂ ਬਾਰੇ ਕੀ ਕਹੋਗੇ?
ਅ, ਮੱਥਾ ਟੇਕਣਾ, ਹਾਂਜੀ। ਇਹਨਾਂ ਬਾਰੇ ਤਾਂ ਬਹੁਤ ਮਾੜੀ ਗੱਲ ਹੈ ਜੀ। ਹੁਣ ਹੁਣ ਸ਼ੀਸ਼ੇ ਭੰਨ ਗਏ ਨੇਗੇ। ਹਾਂਜੀ, ਇਹ ਹਾਂਜੀ, ਗੁਰੂ ਘਰ ਦੇ ਵਿੱਚ ਲੋਕ ਦਾ ਸ਼ਰਧਾ ਨਾਲ ਮੱਥਾ ਟੇਕਣ ਆਉਂਦੇ ਨੇ, ਉਹ ਸ਼ਸ- ਅ, ਸ਼ਰਾਰਤੀ ਬੰਦੇ ਨੇ ਇੰਨੀ ਸ਼ਰਾਰਤ ਕਰਕੇ ਚਲਾ ਗਿਆ। ਅਸੀਂ ਤਾਂ ਪੁਲਿਸ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਭਾਲ ਕੇ ਉਹਨਾਂ ਨੂੰ ਬਣਦੀ ਸਖਤ ਤੋਂ ਸਖਤ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ ਜੀ।
ਇੱਕ ਆਪਾਂ ਨੂੰ ਹੁਣੇ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਇੱਥੇ ਆਪਣੇ ਸੌ ਫੁੱਟੀ ਦੇ ਗੁਰਦੁਆਰਾ ਸਾਹਿਬ ਹੈ ਜਿਹੜਾ, ਇੱਥੇ ਇੱਥੇ ਇਹਨਾਂ ਦੇ ਸ਼ੀਸ਼ੇ ਤੋੜੇ ਗਏ ਸੀਗੇ। ਤੁਰੰਤ ਅਸੀਂ ਇੱਥੇ ਮੌਕੇ ਤੇ ਆ ਕੇ ਇਹਨੂੰ ਚੈੱਕ ਕੀਤਾ ਹੈਗਾ। ਇਹਦੇ ਵਿੱਚ ਨਾ ਇੱਕ ਜੇ ਗੁਰਦੁਆਰਾ ਸਾਹਿਬ ਦੇ ਜਿਹੜੇ ਰੋਡ ਸਾਈਡ ਆ, ਜਿਹੜੇ ਸ਼ੀਸ਼ੇ ਆ ਬਾਹਰ ਰੋਡ ਤੇ ਲੱਗਦੇ ਨੇ, ਤਾਂ ਇੱਕ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਸੀ। ਇੱਕ ਕੋਈ ਸ਼ਰਾਰਤੀ ਆਦਮੀ ਆਉਂਦਾ ਹੈ ਤੇ ਬਾਹਰੋਂ ਹੀ ਸ਼ੀਸ਼ੇ ਤੋੜ ਕੇ ਤੇ ਬਾਹਰੋਂ ਹੀ ਉਹ ਵਾਪਸ ਭੱਜ ਜਾਂਦਾ ਹੈ। ਇਸ ਚੀਜ਼ ਨੂੰ ਅਸੀਂ ਤੁਰੰਤ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਤੇ ਉਸ ਦੀ ਅ, ਪੜਤਾਲ ਕਰ ਰਹੇ ਹਾਂ। ਜਿੱਦਾਂ ਹੀ ਦੋਸ਼ੀ ਗ੍ਰਿਫਤਾਰ ਹੋ ਜਾਂਦਾ ਹੈ, ਸਖਤ ਤੋਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ।